ਕਪੂਰਥਲਾ ਤੋਂ ਕਾਂਗਰਸ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਖਡੂਰ ਸਾਹਿਬ ਤੇ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਤੋਂ ਚੋਣ ਲੜਨ ਦੀ ਇੱਛਾ ਜ਼ਾਹਿਰ ਕੀਤੀ ਹੈ। ਇਸ ਤੋਂ ਇਲਾਵਾ ਰਾਣਾ ਗੁਰਜੀਤ ਸਿੰਘ ਨੇ ਆਮ ਆਦਮੀ ਪਾਰਟੀ ਵੱਲੋਂ ਜਾਰੀ ਕੀਤੀ ਗਈ ਉਮੀਦਵਾਰਾਂ ਦੀ ਸੂਚੀ ਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਵਿਰੋਧੀ ਧਿਰ ਹੋਣ ਨਾਤੇ ਉਸ ਦਾ ਸਵਾਗਤ ਕਰਦੇ ਨੇ। ਨਾਲ ਹੀ ਉਹਨਾਂ ਨੂੰ ਟਿਕਟ ਮਿਲਣ ਤੋਂ ਬਾਅਦ ਉਹ ਦੱਸਣਗੇ ਕਿ ਚੋਣਾਂ ਕਿਵੇਂ ਲੜੀਆਂ ਜਾਂਦੀਆਂ ਨੇ। ਤਾਂ ਕਪੂਰਥਲਾ ਤੋਂ ਕਾਂਗਰਸ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਖਡੂਰ ਸਾਹਿਬ ਤੇ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਤੋਂ ਚੋਣ ਲੜਨ ਦੀ ਇੱਛਾ ਜ਼ਾਹਿਰ ਕੀਤੀ ਹੈ ਤੇ ਨਾਲ ਹੀ ਆਮ ਆਦਮੀ ਪਾਰਟੀ ਵੱਲੋਂ ਜਾਰੀ ਕੀਤੀ ਗਈ ਸੂਚੀ ਦਾ ਸਵਾਗਤ ਰਾਣਾ ਗੁਰਜੀਤ ਵੱਲੋਂ ਕੀਤਾ ਗਿਆ ਤੇ ਉਹਨਾਂ ਇਹ ਵੀ ਕਿਹਾ ਕਿ ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹ ਦੱਸਣਗੇ ਕਿ ਚੋਣਾਂ ਆਖਰਕਾਰ ਕਿਵੇਂ ਲੜੀਆਂ ਜਾਂਦੀਆਂ ਨੇ।
ਚੋਣਾਂ ਆ ਗਈਆਂ ਲੋਕ ਸਭਾ ਦੀਆਂ, ਕੀ ਤੁਹਾਡੀ ਤਿਆਰੀ ਆ ਰਹੇ ਸਿਆਸੀ ਦੰਗਲ 'ਚ?
ਦੇਖੋ, ਸਿਆਸੀ ਦੰਗਲ ਰਾਣਾ ਤਾਂ ਹਮੇਸ਼ਾ ਪਾਰਟੀ ਦੇ ਨਾਲ ਚੱਲਿਆ ਆ, ਸੁਲਤਾਨਪੁਰ ਨੂੰ ਛੱਡ ਕੇ। ਸੁਲਤਾਨਪੁਰ ਤੱਕ ਕਰਨਾ ਪੈਣਾ ਸੀ ਇਹ ਕੰਮ ਤੇ ਕਰ ਦਿੱਤਾ। ਜੇ ਪਾਰਟੀ ਕਹੇਗੀ ਲੜ ਤੇ ਲੜ ਪਾਂਗੇ, ਨਹੀਂ ਕਹੋਗੇ ਮਦਦ ਕਰਦੇ ਤਾਂ ਭਗਤ ਜੀ ਆਪਾਂ ਮਦਦ ਕਰਦੇ ਨਹੀਂ, ਕਿਉਂ ਬਈ?